Ready start. ਜਾਨਵਰਾਂ ਤੇ ਪੰਛੀਆਂ ਦੀ ਆਪੋ-ਆਪਣੀ ਦੁਨੀਆ ਹੈ ਡੰਡੀ। ਉਹ ਆਪਣੀ ਇਸ ਦੁਨੀਆ ਵਿੱਚ ਦੂਜਿਆਂ ਦਾ ਦਖ਼ਲ ਬਰਦਾਸ਼ਤ ਨਹੀਂ ਕਰਦੇ ਡੰਡੀ। ਜਦੋਂ ਵੀ ਕੋਈ ਉਹਨਾਂ ਦੀ ਸਲਤਨਤ ਵਿੱਚ ਦਾਖ਼ਲ ਹੋਣ ਦੀ ਘੁਸਪੈਠ ਕਰਦਾ ਹੈ ਤਾਂ ਉਹ ਇਕੱਠੇ ਹੋ ਕੇ ਉਸ ਉੱਪਰ ਹਮਲਾ ਬੋਲਦੇ ਹਨ ਡੰਡੀ। ਉਹਨਾਂ ਦਾ ਇਹ ਹਮਲਾ ਬਹੁਤ ਭਿਆਨਕ ਤੇ ਨਾ ਸਮਝ ਆਉਣ ਵਾਲਾ ਹੁੰਦਾ ਹੈ ਡੰਡੀ। ਵਿਗਿਆਨ ਦੀ ਖੋਜ ਦੱਸਦੀ ਹੈ ਕਿ ਹਰ ਮਨੁੱਖ ਵਿੱਚ ਜਾਨਵਰ ਤੇ ਪੰਛੀਆਂ ਵਾਲੇ ਅੰਸ਼ ਹੁੰਦੇ ਹਨ ਡੰਡੀ। ਜਿਹੜੇ ਸਮੇਂ-ਸਮੇਂ ਪ੍ਰਗਟ ਹੁੰਦੇ ਰਹਿੰਦੇ ਹਨ ਡੰਡੀ। ਇਸ ਦਾ ਉਹਨਾਂ ਨੂੰ ਖੁਦ ਪਤਾ ਨਹੀਂ ਲੱਗਦਾ, ਪਰ ਦੂਜਿਆਂ ਨੂੰ ਝੱਟ ਪਤਾ ਲੱਗ ਜਾਂਦਾ ਹੈ ਕਿ ਇਸ ਦੇ ਵਿੱਚ ਹੁਣ ਕਿਸ ਪੰਛੀ ਜਾਂ ਜਾਨਵਰ ਦੀ ਰੂਹ ਬੋਲਦੀ ਹੈ ਡੰਡੀ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਇਸ ਦੀ ਆਵਾਜ਼ ਕੋਇਲ ਵਰਗੀ ਹੈ ਡੰਡੀ। ਕੁਝ ਕਲਾਕਾਰਾਂ ਨੂੰ ਪੰਜਾਬ ਦੀ ਕੋਇਲ ਦੇ ਖਿਤਾਬ ਨਾਲ ਨਿਵਾਜਿਆ ਗਿਆ ਹੈ ਡੰਡੀ। ਇਸੇ ਤਰ੍ਹਾਂ ਜਦੋਂ ਕੋਈ ਲਲਕਾਰੇ ਮਾਰਦਾ ਹੈ ਤਾਂ ਆਖਦੇ ਹਨ ਕਿ ਇਸ ਦੀ ਦਹਾੜ ਸ਼ੇਰ ਵਰਗੀ ਹੈ ਡੰਡੀ। ਇਹ ਸਿਰਫ ਦੋ ਉਦਾਹਰਣਾਂ ਦੇ ਕੇ ਇਸ ਕਥਾ ਨੂੰ ਸਮਝਣ ਤੇ ਸਮਝਾਉਣ ਦਾ ਯਤਨ ਕੀਤਾ ਗਿਆ ਹੈ ਡੰਡੀ। ਜਦੋਂ ਕੋਈ ਬਿਨਾਂ ਗੱਲੋਂ ਬੋਲੀ ਜਾਂਦਾ ਹੈ ਤਾਂ ਇਹ ਅਕਸਰ ਕਿਹਾ ਜਾਂਦਾ ਹੈ ਕਿ ਕੀ ਹੋਇਆ ਤੈਨੂੰ ਕੁੱਤੇ ਵਾਂਗੂੰ ਭੌਂਕਦਾ ਰਹਿੰਨਾ ਹੈ ਡੰਡੀ। ਗੱਲ ਤਾਂ ਆਪਾਂ ਉਹਨਾਂ ਕਾਵਾਂ ਦੀ ਕਰਨੀ ਸੀ, ਵਿੱਚ ਕੁੱਤਾ, ਸ਼ੇਰ ਤੇ ਤੋਤੇ ਆ ਗਏ ਡੰਡੀ।
ਕਾਵਾਂ ਰੌਲ਼ੀ ਦੀ ਗੱਲ ਵਿੱਚੇ ਰਹਿ ਗਈ ਡੰਡੀ। ਕਿਸਾਨ ਜਦੋਂ ਚੂਹਿਆਂ ਦੀ ਖੁੱਡ ਵਿੱਚ ਪਾਣੀ ਪਾਉਂਦਾ ਹੈ ਤਾਂ ਸਾਰੇ ਖੇਤ ਦੇ ਚੂਹੇ ਖੁੱਡਾਂ ਵਿੱਚੋਂ ਨਿਕਲ ਕੇ ਆਪੋ-ਆਪਣੀ ਜਾਨ ਬਚਾਉਣ ਲਈ ਦੌੜਦੇ ਹਨ ਡੰਡੀ। ਜਿਹੜੇ ਚੂਹੇ ਕਮਜ਼ੋਰ ਤੇ ਬੁੱਢੇ ਹੁੰਦੇ ਹਨ, ਉਹ ਮਾਰੇ ਜਾਂਦੇ ਹਨ ਕਿਉਂਕਿ ਖੁੱਡਾਂ ਵਿੱਚ ਵੜਿਆ ਹੋਇਆ ਪਾਣੀ ਉਹਨਾਂ ਦਾ ਦਮ ਘੁੱਟ ਦਿੰਦਾ ਹੈ ਡੰਡੀ। ਦਮ ਦੀ ਹੀ ਕਰਾਮਾਤ ਹੈ ਡੰਡੀ। ਇਹ ਜੀਵਨ ਦਮਾਂ ਦੇ ਸਹਾਰੇ ਚੱਲਦਾ ਹੈ ਡੰਡੀ। ਜਦੋਂ ਦਮ ਲੈਂਦਾ ਬੰਦਾ ਦਮੜੇ ਇਕੱਠੇ ਕਰਨ ਲੱਗ ਜਾਵੇ, ਫੇਰ ਉਹਦੇ ਲਈ ਕੋਈ ਦੀਨ, ਈਮਾਨ, ਧਰਮ, ਸ਼ਰਮ, ਕਰਮ, ਕੋਈ ਰਿਸ਼ਤਾ-ਨਾਤਾ ਨਹੀਂ ਰਹਿੰਦਾ ਡੰਡੀ। ਉਸਨੂੰ ਸਿਰਫ਼ ਮਾਇਆ ਹੀ ਨਜ਼ਰ ਆਉਂਦੀ ਹੈ ਡੰਡੀ। ਉਹ ਇਸ ਮਾਇਆ ਪਿੱਛੇ ਕੁਝ ਵੀ ਕਰ ਤੇ ਕਰਵਾ ਸਕਦਾ ਹੈ ਡੰਡੀ। ਇਸ ਮਾਇਆ ਦੇ ਅਨੇਕ ਰੂਪ ਹਨ ਡੰਡੀ। ਇਹ ਮਾਇਆ ਕੇਵਲ ਕਰੰਸੀ ਨਹੀਂ ਹੁੰਦੀ ਡੰਡੀ। ਸ਼ਕਤੀ, ਸੱਤਾ ਤੇ ਹੰਕਾਰ ਦੀ ਉਹ ਸਲਤਨਤ ਹੁੰਦੀ ਹੈ ਜਿਸ ਦੀ ਜ਼ਦ ਵਿੱਚ ਆਇਆ ਬੰਦਾ ਉਸ ਦੇ ਜੋਗਾ ਹੀ ਰਹਿ ਜਾਂਦਾ ਹੈ ਡੰਡੀ। ਸਟਾਪ।